ਇੱਕ ਵਾਰ ਇੱਕ ਛੋਟੇ ਜਿਹੇ ਪਿੰਡ ਵਿੱਚ ਨੂਰ ਨਾਮ ਦਾ ਇੱਕ ਨੌਜਵਾਨ ਰਹਿੰਦਾ ਸੀ। ਨੂਰ ਬਹੁਤ ਸੋਚਵਾਨ, ਇਮਾਨਦਾਰ ਅਤੇ ਦਿਲੋਂ ਦੂਜਿਆਂ ਦੀ ਮਦਦ ਕਰਨ ਵਾਲਾ ਸੀ। ਉਹ ਹਮੇਸ਼ਾ ਇਹ ਸੋਚਦਾ ਕਿ ਇਨਸਾਨ ਦੀ ਸਫਲਤਾ ਪੈਸਿਆਂ ਨਾਲ ਨਹੀਂ, ਬਲਕਿ ਚੰਗੇ ਕੰਮਾਂ ਨਾਲ ਮਾਪੀ ਜਾਂਦੀ ਹੈ। ਇੱਕ ਦਿਨ ਉਹ ਆਪਣੇ ਪਿੰਡ ਦੇ ਇੱਕ ਬਜ਼ੁਰਗ ਕੋਲ ਗਿਆ, ਜੋ ਆਪਣੇ ਤਜਰਬਿਆਂ ਲਈ ਕਾਫ਼ੀ ਮਸ਼ਹੂਰ ਸੀ। ਨੂਰ ਨੇ ਉਹਨਾਂ ਨੂੰ ਪੁੱਛਿਆ, "ਬਾਬਾ ਜੀ, ਜੀਵਨ ਵਿੱਚ ਸਫਲਤਾ ਦੀ ਪਰਿਭਾਸ਼ਾ ਕੀ ਹੈ?" ਬਜ਼ੁਰਗ ਮੁਸਕਰਾਏ ਅਤੇ ਕਿਹਾ, "ਪੁੱਤ, ਸਫਲਤਾ ਕੋਈ ਮੰਜ਼ਿਲ ਨਹੀਂ, ਇਹ ਤਾਂ ਇੱਕ ਯਾਤਰਾ ਹੈ। ਇਹ ਉਹ ਖੁਸ਼ੀ ਹੈ ਜੋ ਤੈਨੂੰ ਆਪਣੇ ਸੱਚੇ ਕਰਮਾਂ ਤੋਂ ਮਿਲਦੀ ਹੈ।" ਨੂਰ ਉਹਨਾਂ ਦੀ ਗੱਲ ਨੂੰ ਗੌਰ ਨਾਲ ਸੁਣ ਰਿਹਾ ਸੀ। ਬਜ਼ੁਰਗ ਨੇ ਫਿਰ ਕਿਹਾ, "ਕਦੇ ਵੀ ਕਿਸੇ ਨੂੰ ਛੋਟਾ ਨਾ ਸਮਝੀਂ। ਛੋਟੀ ਜਿਹੀ ਕੀੜੀ ਵੀ ਤੈਨੂੰ ਕੱਟ ਸਕਦੀ ਹੈ, ਪਰ ਤੂੰ ਉਸ ਨੂੰ ਨਹੀਂ।" ਨੂਰ ਨੇ ਸਵਾਲ ਕੀਤਾ, "ਪਰ ਜੀਵਨ ਵਿੱਚ ਸਭ ਕੁਝ ਮਿਲ ਜਾਣ 'ਤੇ ਫਿਰ ਆਦਮੀ ਦੀ ਚਾਹਤ ਕਿੱਥੇ ਰਹਿੰਦੀ ਹੈ?" ਬਜ਼ੁਰਗ ਹੱਸ ਕੇ ਬੋਲੇ, "ਅਧੂਰੇ ਸੁਪਨੇ ਹੀ ਤਾਂ ਜੀਵਨ ਜੀਣ ਦਾ ਮਜ਼ਾ ਦਿੰਦੇ ਨੇ। ਜੇਕਰ ਸਭ ਕੁਝ ਮਿਲ ਜਾਵੇ ਤਾਂ ਤੂੰ ਆਲਸੀ ਹੋ ਜਾਵੇਂਗਾ।" ਉਸ ਦਿਨ ਤੋਂ ਨੂਰ ਨੇ ਸੋਚਿਆ ਕਿ ਕਦੇ ਵੀ ਕਿਸੇ ਗੱਲ ਦੀ ਸ਼ਿਕਾਇਤ ਨਹੀਂ ਕਰਨੀ। ਜੋ ਵੀ ਮਿਲਿਆ ਹੈ, ਉਹ ਪਰਮਾਤਮਾ ਦੀ ਮਿਹਰ ਹੈ। ਉਹ ਹਮੇਸ਼ਾ ਖੁਸ਼ ਰਹਿਣ ਲੱਗ ਪਿਆ, ਮਿਹਨਤ ਕਰਨ ਲੱਗ ਪਿਆ ਤੇ ਹਰ ਨਵੇਂ ਦਿਨ ਨੂੰ ਇੱਕ ਨਵੇਂ ਮੌਕੇ ਵਾਂਗ ਵੇਖਣ ਲੱਗ ਪਿਆ। ਦੋਸਤੋ, ਸਾਨੂੰ ਇਸ ਕਹਾਣੀ ਤੋਂ ਇਹ ਸਿੱਖਿਆ ਮਿਲਦੀ ਹੈ ਕਿ ਕਦੇ ਵੀ ਜੀਵਨ ਵਿੱਚ ਹਾਰ ਨਹੀਂ ਮੰਨਣੀ। ਅਧੂਰੇ ਸੁਪਨੇ ਹੀ ਆਦਮੀ ਨੂੰ ਅੱਗੇ ਵਧਾਉਂਦੇ ਹਨ। ਚੰਗੇ ਕਰਮ ਕਰੋ, ਉਹੀ ਤੁਹਾਡੀ ਅਸਲੀ ਪਛਾਣ ਬਣਨਗੇ। ਕਦੇ ਵੀ ਕਿਸੇ ਦੀ ਤੋਹੀਨ ਨਾ ਕਰੋ। ਹਰ ਕੋਈ ਕੁਝ ਨਾ ਕੁਝ ਕਰ ਸਕਦਾ ਹੈ। ਕਰਮ ਕਰੋ ਤੇ ਜ਼ਿਕਰ ਨਾ ਕਰੋ, ਸ਼ੁਕਰ ਕਰੋ ਤੇ ਫਿਰ ਫਿਕਰ ਨਾ ਕਰੋ। ਧੰਨਵਾਦ।